ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ, ਤੁਸੀਂ ਸਾਰੇ ਕਿਵੇਂ ਹੋ? ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਅਸੀਂ ਚੱਲੇ ਆਂ ਕਾਦੀਆਂ ਸ਼ੋਪਿੰਗ ਕਰਨ ਲਈ। ਤੇ ਮੈਂ ਅੱਜ ਫਸਟ ਟਾਈਮ ਜਾ ਰਿਹਾ ਹਾਂ ਆਪਣੀ ਮਾਸੀ ਨਾਲ ਸ਼ੋਪਿੰਗ ਕਰਨ ਲਈ। ਤੇ ਮੇਰਾ ਜਿਹੜਾ ਛੋਟਾ ਬ੍ਰਦਰ ਹੈ, ਉਹ ਵੀ ਮੇਰੇ ਨਾਲ ਜਾ ਰਿਹਾ ਹੈ ਸ਼ੋਪਿੰਗ ਕਰਨ ਲਈ। ਤੇ ਉਸ ਦੇ ਨਾਲ ਨਾਲ ਪਹਿਲਾਂ ਮਾਸੀ ਜਿਹੜੇ ਸੀ ਉਹ ਚਾਚੂ ਨਾਲ ਚੱਲੇ ਸੀ ਸ਼ੋਪਿੰਗ ਕਰਨ ਲਈ, ਪਰ ਫਿਰ ਚਾਚੂ ਨੂੰ ਕੋਈ ਅਰਜੈਂਟ ਕੰਮ ਪੈ ਗਿਆ ਤੇ ਉਹ ਆਉਣ ਨੂੰ ਚਲ ਗਏ। ਉੱਥੇ ਉਹਨਾਂ ਨੂੰ ਮਤਲਬ ਵਨ ਆਵਰ ਲੱਗ ਜਾਣਾ ਸੀ, ਇਸ ਕਰਕੇ ਉਹ ਚਲ ਗਏ। ਤੇ ਉਹਨਾਂ ਨੇ ਕਿਹਾ ਕਿ ਮਾਸੀ ਨੂੰ, ਮਤਲਬ ਚਾਚੂ ਜੀ ਨੇ ਕਿਹਾ ਵੀ ਤੁਸੀਂ ਅਭਿਜੋਤ ਨਾਲ ਚੱਲ ਜਾਓ, ਤੇ ਆਪਾਂ ਵੀ ਮੰਨ ਗਏ। ਮੈਂ ਕਿਹਾ ਕੋਈ ਨਹੀਂ, ਚੱਲ ਜਾਂਦੇ ਆ। ਉਸ ਦੇ ਨਾਲ ਨਾਲ ਮਤਲਬ ਚਾਚੂ ਚਾਚੂ ਨੇ ਕਿਹਾ ਸੀ ਕਿ ਉੱਥੇ ਮਤਲਬ ਜਦੋਂ ਮੇਰਾ ਕੰਮ ਹੋ ਗਿਆ ਜਿੱਥੇ ਮੈਂ ਚੱਲਿਆ, ਫਿਰ ਮੈਂ ਸ਼ਹਿਰ ਵੱਲ ਨੂੰ ਆ ਜਾਊਂਗਾ ਤੇ ਤੁਹਾਡੇ ਨਾਲ ਤੁਹਾਨੂੰ ਮੈਂ ਦੱਸ ਦੂੰਗਾ ਮੈਨੂੰ ਮਤਲਬ ਕਿਹੜੀ ਚੀਜ਼ ਫਿੱਟ ਹੁੰਦੀ, ਕਿਹੜੀ ਨਹੀਂ। ਮਤਲਬ ਉਹਨਾਂ ਨੂੰ ਫਿਰ ਵੇਖਣਾ ਪੈਂਦਾ ਨਾ ਪਾ ਕੇ, ਦਾ ਐਗਜ਼ੈਕਟ ਸਾਈਜ਼ ਦਾ ਪਤਾ ਨਹੀਂ ਲੱਗਦਾ। ਜਿਹੜਾ ਮੇਰਾ ਛੋਟਾ ਬ੍ਰਦਰ ਹੈ, ਉਹਨੂੰ ਤੇ ਨਾਲ ਖੜਨਾ ਹੀ ਪੈਣਾ ਹੈ, ਕਿਉਂਕਿ ਉਹ ਕਾਫੀ ਜ਼ਿਆਦਾ ਵੀਕ ਹੈ। ਤੇ ਉਹਨੂੰ ਮਤਲਬ ਉਹਦੀ ਏਜ ਵੀ ਕਿਸੇ ਨੂੰ ਦੱਸਦੀ ਹੈ, ਉਹਦਾ ਕਿ ਪਿਕਚਰ ਵੀ ਉਹਨੂੰ ਦਿਖਾ ਦਈਏ ਨਾ, ਤਾਂ ਵੀ ਮਤਲਬ ਪ੍ਰੋਪਰ ਉਹਨੂੰ ਕਲੋਥਸ ਕੋਈ ਦੇ ਹੀ ਨਹੀਂ ਪਾਉਂਦਾ। ਜੇ ਆਪਾਂ ਕਦੀ ਕਦੀ ਖੁੱਲੇ ਆਈ ਜਾਂਦੇ, ਟਾਈਟ ਤੇ ਕਦੀ ਆਇਆ ਨਹੀਂ, ਖੁੱਲੇ ਹੀ ਹੁੰਦੇ, ਬਹੁਤ ਜ਼ਿਆਦਾ ਵੀਕ ਹੈ। ਤੇ ਇਸ ਕਰਕੇ ਉਹਨੂੰ ਸਾਨੂੰ ਨਾਲ ਹੀ ਖੜਨਾ ਪੈਂਦਾ ਹੈ। ਤੇ ਸਾਡੇ ਇੱਧਰ ਬਾਰਿਸ਼ ਹੋਣ ਲਈ, ਲਾਗੇ ਲਾਗੇ ਪਿੰਡਾਂ 'ਚ ਸਾਰੇ ਹੋ ਗਈ ਆ। ਕੱਲ ਵੀ ਮੇਰੇ ਮਤਲਬ ਮੰਮਾ ਦੇ ਮਾਮੂ ਜੀ ਦਾ ਫੋਨ ਆਇਆ ਸੀ, ਮੈਂ ਗੱਲ ਕਰਨ ਡਿਆ ਸੀ ਉਹਨਾਂ ਨਾਲ, ਤੇ ਉਹ ਕਹਿੰਦੇ ਸਾਡੇ ਵੀ ਇੱਧਰ ਕਾਫੀ ਬਾਰਿਸ਼ ਹੋਈ ਆ, ਪਰ ਸਾਡੇ ਇੱਧਰ ਬਾਰਿਸ਼ ਹੀ ਨਹੀਂ ਪੈਣ ਡਈ। ਉਹਨਾਂ ਦਾ ਪਿੰਡ ਵੀ ਸਾਡੇ ਨਾਲ ਹੀ ਹੈ। ਤੇ ਹੁਣ ਚਲੋ ਤੁਹਾਨੂੰ ਆਪਾਂ ਸ਼ਹਿਰ ਜਾ ਕੇ ਮਿਲਦੇ ਹਾਂ। ਲਓ ਜੀ, ਤੇ ਆਪਾਂ ਸ਼ਾਪ ਤੇ ਪਹੁੰਚ ਚੁੱਕੇ ਹਾਂ ਤੇ ਹੁਣ ਅਸੀਂ ਦੇਖ ਰਹੇ ਹਾਂ ਫਿਲਹਾਲ ਵਾਸਤੇ ਆਪਣੇ ਛੋਟੇ ਬ੍ਰਦਰ ਦੀ ਕਲੋਥਸ। ਇੱਕ ਆਹ ਪਸੰਦ ਆ ਗਈ ਹੈ, ਇੱਕ ਆ ਵੀ ਇਹਨੂੰ ਫਿੱਟ ਆ ਗਈ ਵਿਚਾਰੇ ਨੂੰ। ਵਾਈਟ we. Boys will be boys. Oh yes, boys will be boys. Chill master. Next. Go go. Game points is a song by F K A. ਤੇ ਜੀ ਹੁਣ ਆਪਾਂ ਦੂਜੀ ਸ਼ਾਪ ਤੇ ਆ ਚੁੱਕੇ ਹਾਂ ਤੇ ਸੇ ਜਿਹੜਾ ਮੇਰਾ ਛੋਟਾ ਬ੍ਰਦਰ, ਉਹਦੇ ਸਾਈਜ਼ ਦੀਆਂ ਮਤਲਬ ਸ਼ਾਰਟਸ ਨਹੀਂ ਮਿਲੇ ਤੇ ਉਹਦੇ ਵਾਸਤੇ ਟੀ-ਸ਼ਰਟਾਂ ਲੈ ਲਈਆਂ। ਹੁਣ ਮੈਂ ਆਪਣੇ ਵਾਸਤੇ ਕੱਪੜੇ ਲੈਣ ਆਇਆ।
ਪਜਾਮਾ ਮਾਸੀ ਚ ਪਜਾਮਾ ਲੈ ਲੈਣਾ।
ਕੈਪਰੀਆਂ ਪੁੱਤ ਪਕਾ ਦਿੱਤੀਆਂ।
ਕੈਪਰੀਆਂ ਤੇ ਹੈਗੀਆਂ।
ਅੱਛਾ, ਇਹਦੇ ਇਹਦੇ ਵਿੱਚ ਕਲਰ ਦਿਖਾਓ।
ਤੇ ਇਹ ਆ ਜੀ ਦੁਕਾਨ ਦਾ ਪੂਰਾ ਵਿਊ। ਇੱਧਰ ਇਹਨਾਂ ਨੇ ਸ਼ਰਟਾਂ, ਪਜਾਮੇ, ਟੀ-ਸ਼ਰਟਾਂ ਰੱਖੀਆਂ ਹੋਈਆਂ ਨੇ। ਇੱਧਰ ਪੈਂਟਸ ਵਗੈਰਾ ਹੈ। ਇੱਧਰ ਵੀ ਪੈਂਟਸ ਵਗੈਰਾ ਤੇ ਕੁਝ ਟੀ-ਸ਼ਰਟਾਂ ਨੇ ਫੈਂਸੀ ਸਟਾਈਲ ਦੀਆਂ। ਤੇ ਆਹ ਉਹਨਾਂ ਨੇ ਮੈਨੂੰ ਟੀ-ਸ਼ਰਟਾਂ ਦਿਖਾਈਆਂ ਸੀ, ਪਰ ਮੈਨੂੰ ਪਸੰਦ ਨਹੀਂ ਆਈਆਂ, ਮਾਸੀ ਨੂੰ ਵੀ ਨਹੀਂ ਪਸੰਦ ਆਈਆਂ। ਆਹ ਦੇਖੋ, ਫਿਰ ਸ਼ਰਟਾਂ ਦੇਖਣ ਲੱਗ ਪਏ ਮਾਸੀ ਹਾਫ ਬਾਜੂ ਵਾਲੀਆਂ। ਤੇ ਵੇਖਦੇ ਹਾਂ ਹੁਣ ਕੋਈ ਪਸੰਦ ਆਉਂਦੀ ਮਾਸੀ ਨੂੰ ਕਿ ਨਹੀਂ। ਕਾਫੀ ਸ਼ਰਟਾਂ ਦਿਖਾਈਆਂ ਉਹਨਾਂ ਨੇ, ਆਹ ਦੇਖੋ। ਆਹ ਥੱਲੇ ਟੀ-ਸ਼ਰਟਾਂ। ਕਲਰ ਤੇ ਕਾਫੀ ਸੋਹਣੇ ਦਿਖਾਏ ਇਹਨਾਂ ਨੇ, ਪਰ ਮਾਸੀ ਨੂੰ ਪਸੰਦ ਨਹੀਂ ਆਏ। ਆਹ ਦੇਖੋ ਜੀ, ਆਹ ਵੀ ਕਿੰਨਾ ਸੋਹਣਾ ਹੈ। ਆਹ ਦੇਖੋ ਜੀ, ਆਹ ਜਿਹੜੀ ਟੀ-ਸ਼ਰਟ ਇਸ ਤੇ ਕੋਈ ਡਿਜ਼ਾਈਨ ਨਹੀਂ ਸੀ, ਗ੍ਰੀਨ ਵਾਲੀ ਜਿਹੜੀ ਮੈਂ ਤੁਹਾਨੂੰ ਹੁਣ ਪਹਿਲਾਂ ਦਿਖਾਈ ਥੋੜਾ ਟਾਈਮ। ਤੇ ਆਹ ਮਾਸੀ ਨੇ ਦੇਖੋ ਕਿੰਨੀਆਂ ਟੀ-ਸ਼ਰਟਾਂ ਦੇਖੀਆਂ ਹੋਈਆਂ ਨੇ, ਪਰ ਪਸੰਦ ਆਈ ਹੈ ਇਹਨਾਂ ਚੋਂ, ਉਹ ਮੈਂ ਤੁਹਾਨੂੰ ਆਪਣੇ ਨੈਕਸਟ ਤੋਂ ਨੈਕਸਟ ਵਲੌਗ ਵਿੱਚ ਦੱਸਾਂਗਾ। ਤੇ ਆਹ ਮਾਸੀ ਮੇਰੇ ਵਾਸਤੇ ਕੈਪਰੀਆਂ ਦੇਖਣ ਡੇ ਸੀ। ਜਿਹੜਾ ਆਪਾਂ ਸ਼ੋਪਿੰਗ ਕੀਤੀ, ਉਹਦਾ ਵਲੌਗ ਨੈਕਸਟ ਤੋਂ ਨੈਕਸਟ ਵਲੌਗ ਚ ਆਊਗਾ। ਲਓ ਜੀ, ਤੇ ਸ਼ੋਪਿੰਗ ਕਰਨ ਤੋਂ ਬਾਅਦ ਸਾਨੂੰ ਲੱਗ ਗਈ ਥੋੜੀ ਜਿਹੀ ਭੁੱਖ, ਤੇ ਹੁਣ ਆਪਾਂ ਰੁਕੇ ਆ ਮਿੱਠੂ ਗ੍ਰਿਲਡ ਤੇ ਖਾਣ ਪੀਣ ਲਈ।
ਲਓ ਜੀ, ਤੇ ਛੋਟੇ ਬ੍ਰਦਰ ਨੇ ਇੱਥੇ ਬਰਗਰ ਖਾ ਲਿਆ। ਤੇ ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ ਸੀ ਕਿ ਮੇਰੇ ਭੂਆ ਜੀ ਦੀ ਬੇਟੀ ਆਈ ਹੋਈ ਹੈ, ਤੇ ਜਿਹੜੇ ਮੇਰੇ ਬਾਕੀ ਮਾਸੀ ਦੇ ਬੇਟੇ ਆ ਤੇ ਮਾਸੀ ਦੀ ਕੁੜੀ ਆ, ਉਹਨਾਂ ਵਾਸਤੇ ਆਪਾਂ ਘਰ ਪੈਕ ਕਰਾ ਕੇ ਖੜਨ ਲੱਗੇ ਤੇ ਮੈਂ ਆਪਣੇ ਵਾਸਤੇ ਵੀ ਘਰੇ ਖਾਊਂਗਾ ਜਾ ਕੇ।
ਤੇ ਛੋਟਾ ਬ੍ਰਦਰ ਇਸ ਕਰਕੇ ਇੱਥੇ ਬਹਿ ਕੇ ਖਾਣ ਡਿਆ ਹੈ ਕਿਉਂਕਿ ਮਤਲਬ ਹੁਣ ਘਰੋਂ ਵੀ ਫੋਨ ਆ ਗਿਆ ਸੀ ਕਿ ਮਾਸੀ ਦਾ ਜਿਹੜਾ ਛੋਟਾ ਬੇਟਾ ਹੈ ਉੱਠ ਚੁੱਕਿਆ, ਇਸ ਕਰਕੇ ਇਹਨੂੰ ਛੇਤੀ ਜਾਣਾ ਸੀ। ਤੇ ਜਿੰਨਾ ਚਿਰ ਬਰਗਰ ਬਾਕੀ ਪੈਕ ਹੋ ਰਹੇ ਸੀ ਤੇ ਉਹਦੇ 'ਚ ਉਦੋਂ ਤੱਕ ਛੋਟਾ ਬ੍ਰਦਰ ਕਹਿੰਦਾ ਮੈਂ ਖਾ ਲੈਣਾ ਆ, ਤੇ ਉਹਨੇ ਬਰਗਰ ਖਾ ਲਿਆ ਤੇ ਆਪਾਂ ਵੀ ਹੁਣ ਘਰ ਜਾ ਕੇ ਖਾਵਾਂਗੇ। ਤੇ ਲਓ ਜੀ, ਆਪਾਂ ਘਰ ਤੇ ਪਹੁੰਚ ਚੁੱਕੇ ਹਾਂ ਤੇ ਬਰਗਰ ਮੈਂ ਖਾ ਲਿਆ ਸੀ, ਕਾਫੀ ਸਵਾਦ ਸੀ ਬਰਗਰ, ਵਧੀਆ ਸੀ। ਤੇ ਜਿੱਥੋਂ ਆਪਾਂ ਲਿਆ ਸੀ ਉਸ ਸ਼ੋਪ ਦਾ ਨਾਂ ਹੈ ਮਿੱਠੂ ਗ੍ਰਿਲਡ, ਤੇ ਤੁਸੀਂ ਵੀ ਉੱਥੇ ਇੱਕ ਵਾਰ ਜ਼ਰੂਰ ਵਿਜ਼ਿਟ ਕਰਿਓ। ਕਾਫੀ ਸਫਾਈ ਨਾਲ ਵੀ ਬਰਗਰ ਬਣਾਉਂਦੇ ਨੇ ਉੱਥੇ। ਹੋਰ ਵੀ ਤੁਸੀਂ ਜੇ ਕੋਈ ਖਾਣਾ ਹੋਏ ਤੇ ਉੱਥੋਂ ਵਿਜ਼ਿਟ ਤੁਸੀਂ ਕਰ ਸਕਦੇ ਹੋ, ਉੱਥੋਂ ਇੱਕ ਵਾਰੀ ਟਰਾਈ ਕਰਿਓ ਜ਼ਰੂਰ। ਕਾਫੀ ਸਫਾਈ ਨਾਲ ਉਹ ਚੀਜ਼ਾਂ ਬਣਾਉਂਦੇ ਨੇ ਤੇ ਕਾਫੀ ਸਵਾਦ ਹੁੰਦੀਆਂ ਨੇ। ਤੇ ਅੱਜ ਦੇ ਵਲੌਗ ਵਿੱਚ ਇੰਨਾ ਹੀ। ਮੇਰੇ ਵਲੌਗ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।